ਥਾਣਾ ਗੜ੍ਹਸ਼ੰਕਰ ਦੀ ਪੁਲਿਸ ਨੇ ਦੇਸੀ ਪਿਸਟਲ ਅਤੇ ਬਿਨਾਂ ਮਾਰਕਾ ਮੈਗਜ਼ੀਨ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਗੁਰਿੰਦਰਜੀਤ ਸਿੰਘ ਨਾਗਰਾ ਨੇ ਦੱਸਿਆ ਕਿ ਪੁਲਿਸ ਨੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਆਦੇਸ਼ਾਂ ਤੇ ਸਮੁੰਦੜਾ ਅੱਡੇ ਤੇ ਦੌਰਾਨੇ ਗਸ਼ਤ ਇੱਕ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਤਾਂ ਦੌਰਾਨੇ ਤਲਾਸ਼ੀ ਇੱਕ ਨੌਜਵਾਨ ਦੀ ਡੱਬ ਵਿੱਚੋਂ ਇੱਕ ਦੇਸੀ ਪਿਸਟਲ ਅਤੇ ਇੱਕ ਮੈਗਜ਼ੀਨ ਬਿਨਾਂ ਮਾਰਕਾ ਬਰਾਮਦ ਹੋਇਆ। ਦੋਸ਼ੀਆਂ ਦੀ ਪਹਿਚਾਣ ਮਨੀਸ਼ ਪੁੱਤਰ ਸਤਪਾਲ ਵਾਸੀ ਹਸਨ ਮੁੰਡਾ ਅਤੇ ਸ਼ੁਭਮ ਮਿਸ਼ਰਾ ਪੁੱਤਰ ਓਮ ਪ੍ਰਕਾਸ਼ ਵਾਸੀ ਮੇਨ ਬਾਜ਼ਾਰ ਢਿਲਵਾਂ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਪੁਲਿਸ ਨੇ ਉਕਤ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਇਹਨਾਂ ਨੇ ਇਹ ਪਿਸਤੌਲ ਕਿਸ ਕੋਲੋਂ ਖਰੀਦਿਆ ਸੀ ਤੇ ਕਿਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਨ।
ਇਹ ਜਿਹੜਾ ਜੀ ਕੱਲ 26/6/24 ਨੂੰ ਸਾਡੇ ਜਿਹੜੇ ਏਐਸਆਈ ਮੰਨਾ ਸਿੰਘ ਨੇ, ਜਿਹੜੇ ਚੌਂਕੀ ਇੰਚਾਰਜ ਸਮੁੰਦੜਾ, ਇਹ ਨਾਕਾਬੰਦੀ ਦੇ ਦੌਰਾਨ ਇਹਨਾਂ ਨੇ ਦੋ ਸ਼ੱਕੀ ਜਿਹੜੇ, ਇੱਕ ਜਿਹੜਾ ਮੋਟਰਸਾਈਕਲ ਯਾਮਾ ਮਾਰਕਾ ਸੀਗਾ ਜੀ R15, ਉਹਨੂੰ ਸ਼ੱਕ ਦੀ ਬਣਾ ਤੇ ਇਹਨਾਂ ਨੇ ਦੋ ਨੌਜਵਾਨ ਸੀਗੇ ਜਿਹਨੂੰ ਮੋਟਰਸਾਈਕਲ ਨੂੰ ਮਨੀਸ਼ ਕੁਮਾਰ ਚਲਾ ਰਿਹਾ ਸੀ ਤੇ ਉਹਦੇ ਪਿੱਛੇ ਜਿਹੜਾ ਸ਼ੁਭਮ ਮਿਸ਼ਰਾ ਜਿਹੜਾ ਬੈਠਾ ਸੀਗਾ ਜੀ, ਉਹ ਇਹਨਾਂ ਨੇ ਉਹਨੂੰ ਰੋਕ ਕੇ ਤੇ ਜਦੋਂ ਚੈੱਕ ਕੀਤਾ ਤੇ ਜਿਹੜਾ ਸ਼ੁਭਮ ਮਿਸ਼ਰਾ ਜੀ ਦੀ ਡੱਬ ਦੇ ਵਿੱਚੋਂ ਜਿਹੜਾ ਪਿਸਟਲ ਹੈ ਜਿਹੜਾ ਇਹ ਬਿਲਕੁਲ ਨਿਊ ਕੰਡੀਸ਼ਨ 'ਚ ਹੈਗਾ ਜੀ, ਜਿਹੜਾ ਇੰਡੀਅਨ ਹੈਗਾ ਜੋ ਲੱਗਦਾ ਵੇਖਣ ਤੋਂ, ਤੇ ਵਿਦ ਮੈਗਜ਼ੀਨ ਹੈ ਜੀ। ਇਹ ਜਿਹੜਾ ਇਹਨਾਂ ਨੇ ਫਿਰ ਮੁਕੱਦਮਾ ਨੰਬਰ 107 ਬਟਾ ਜਿਹੜਾ ਹੈਗਾ ਜੀ 24, 2554 59 ਆਰਮ ਐਕਟ ਦੇ ਤਹਿਤ ਜਿਹੜਾ ਪਰਚਾ ਦਰਜ ਕਰਕੇ ਤੇ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਜੋ ਕਿ 3 ਦਿਨ ਦਾ ਸਾਨੂੰ ਮਿਲਿਆ। ਤੇ ਇਹਦੇ ਵਿੱਚ ਬਾਕੀ ਜਿਹੜੀ ਹੁਣ ਬਰੀਕੀ ਨਾਲ ਜਿਹੜੀ ਵੀ ਇਹਨੇ ਕਿੱਥੋਂ ਪਰਚੇਜ਼ ਕੀਤਾ ਜਾਂ ਹੋਰ ਅੱਗੇ ਕਿੱਥੇ ਵਰਤਣਾ ਸੀ, ਇਹ ਜਿਹੜੀ ਹੈ ਹੁਣ ਅਜੇ ਅਸੀਂ ਬਰੀਕੀ ਨਾਲ ਪੁੱਛਗਿੱਛ ਜਿਹੜੀ ਹੈ ਕਰ ਰਹੇ ਹਾਂ। ਜੋ ਵੀ ਬਾਕੀ ਇਹਦੇ ਵਿੱਚ ਖੁਲਾਸਾ ਹੋਏਗਾ, ਉਹ ਤੁਹਾਨੂੰ ਬਾਅਦ ਵਿੱਚ ਦੱਸਿਆ ਜਾਏਗਾ।
ਥਾਣਾ ਗੜ੍ਹਸ਼ੰਕਰ ਦੀ ਪੁਲਿਸ ਨੇ ਦੇਸੀ ਪਿਸਟਲ ਅਤੇ ਬਿਨਾਂ ਮਾਰਕਾ ਮੈਗਜ਼ੀਨ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਗੁਰਿੰਦਰਜੀਤ ਸਿੰਘ ਨਾਗਰਾ ਨੇ ਦੱਸਿਆ ਕਿ ਪੁਲਿਸ ਨੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਆਦੇਸ਼ਾਂ ਤੇ ਸਮੁੰਦੜਾ ਅੱਡੇ ਤੇ ਦੌਰਾਨੇ ਗਸ਼ਤ ਇੱਕ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਤਾਂ ਦੌਰਾਨੇ ਤਲਾਸ਼ੀ ਇੱਕ ਨੌਜਵਾਨ ਦੀ ਡੱਬ ਵਿੱਚੋਂ ਇੱਕ ਦੇਸੀ ਪਿਸਟਲ ਅਤੇ ਇੱਕ ਮੈਗਜ਼ੀਨ ਬਿਨਾਂ ਮਾਰਕਾ ਬਰਾਮਦ ਹੋਇਆ। ਦੋਸ਼ੀਆਂ ਦੀ ਪਹਿਚਾਣ ਮਨੀਸ਼ ਪੁੱਤਰ ਸਤਪਾਲ ਵਾਸੀ ਹਸਨ ਮੁੰਡਾ ਅਤੇ ਸ਼ੁਭਮ ਮਿਸ਼ਰਾ ਪੁੱਤਰ ਓਮ ਪ੍ਰਕਾਸ਼ ਵਾਸੀ ਮੇਨ ਬਾਜ਼ਾਰ ਢਿਲਵਾਂ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਪੁਲਿਸ ਨੇ ਉਕਤ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਇਹਨਾਂ ਨੇ ਇਹ ਪਿਸਤੌਲ ਕਿਸ ਕੋਲੋਂ ਖਰੀਦਿਆ ਸੀ ਤੇ ਕਿਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਨ।
ਇਹ ਜਿਹੜਾ ਜੀ ਕੱਲ 26/6/24 ਨੂੰ ਸਾਡੇ ਜਿਹੜੇ ਏਐਸਆਈ ਮੰਨਾ ਸਿੰਘ ਨੇ, ਜਿਹੜੇ ਚੌਂਕੀ ਇੰਚਾਰਜ ਸਮੁੰਦੜਾ, ਇਹ ਨਾਕਾਬੰਦੀ ਦੇ ਦੌਰਾਨ ਇਹਨਾਂ ਨੇ ਦੋ ਸ਼ੱਕੀ ਜਿਹੜੇ, ਇੱਕ ਜਿਹੜਾ ਮੋਟਰਸਾਈਕਲ ਯਾਮਾ ਮਾਰਕਾ ਸੀਗਾ ਜੀ R15, ਉਹਨੂੰ ਸ਼ੱਕ ਦੀ ਬਣਾ ਤੇ ਇਹਨਾਂ ਨੇ ਦੋ ਨੌਜਵਾਨ ਸੀਗੇ ਜਿਹਨੂੰ ਮੋਟਰਸਾਈਕਲ ਨੂੰ ਮਨੀਸ਼ ਕੁਮਾਰ ਚਲਾ ਰਿਹਾ ਸੀ ਤੇ ਉਹਦੇ ਪਿੱਛੇ ਜਿਹੜਾ ਸ਼ੁਭਮ ਮਿਸ਼ਰਾ ਜਿਹੜਾ ਬੈਠਾ ਸੀਗਾ ਜੀ, ਉਹ ਇਹਨਾਂ ਨੇ ਉਹਨੂੰ ਰੋਕ ਕੇ ਤੇ ਜਦੋਂ ਚੈੱਕ ਕੀਤਾ ਤੇ ਜਿਹੜਾ ਸ਼ੁਭਮ ਮਿਸ਼ਰਾ ਜੀ ਦੀ ਡੱਬ ਦੇ ਵਿੱਚੋਂ ਜਿਹੜਾ ਪਿਸਟਲ ਹੈ ਜਿਹੜਾ ਇਹ ਬਿਲਕੁਲ ਨਿਊ ਕੰਡੀਸ਼ਨ 'ਚ ਹੈਗਾ ਜੀ, ਜਿਹੜਾ ਇੰਡੀਅਨ ਹੈਗਾ ਜੋ ਲੱਗਦਾ ਵੇਖਣ ਤੋਂ, ਤੇ ਵਿਦ ਮੈਗਜ਼ੀਨ ਹੈ ਜੀ। ਇਹ ਜਿਹੜਾ ਇਹਨਾਂ ਨੇ ਫਿਰ ਮੁਕੱਦਮਾ ਨੰਬਰ 107 ਬਟਾ ਜਿਹੜਾ ਹੈਗਾ ਜੀ 24 25 54 59 ਆਰਮ ਐਕਟ ਦੇ ਤਹਿਤ ਜਿਹੜਾ ਪਰਚਾ ਦਰਜ ਕਰਕੇ ਤੇ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਜੋ ਕਿ 3 ਦਿਨ ਦਾ ਸਾਨੂੰ ਮਿਲਿਆ। ਤੇ ਇਹਦੇ ਵਿੱਚ ਬਾਕੀ ਜਿਹੜੀ ਹੁਣ ਬਰੀਕੀ ਨਾਲ ਜਿਹੜੀ ਵੀ ਇਹਨੇ ਕਿੱਥੋਂ ਪਰਚੇਜ਼ ਕੀਤਾ ਜਾਂ ਹੋਰ ਅੱਗੇ ਕਿੱਥੇ ਵਰਤਣਾ ਸੀ, ਇਹ ਜਿਹੜੀ ਹੈ ਹੁਣ ਅਜੇ ਅਸੀਂ ਬਰੀਕੀ ਨਾਲ ਪੁੱਛਗਿੱਛ ਜਿਹੜੀ ਹੈ ਕਰ ਰਹੇ ਹਾਂ। ਜੋ ਵੀ ਬਾਕੀ ਇਹਦੇ ਵਿੱਚ ਖੁਲਾਸਾ ਹੋਏਗਾ, ਉਹ ਤੁਹਾਨੂੰ ਬਾਅਦ ਵਿੱਚ ਦੱਸਿਆ ਜਾਏਗਾ।